मरतबा दाना मिट्टी से मिलकर गुल से गुलशन होता है। ਜੇ ਦਾਣਾ ਬੀਜ ਆਪਣੀ ਹੋਂਦ ਮਿੱਟੀ ਵਿੱਚ ਨਾ ਮਿਲਾਵੇ, ਮਿੱਟੀ ਵਿੱਚ ਨਾ ਖਪਾਵੇ, ਆਪਣੀ ਹਸਤੀ ਨਾ ਮਿਟਾਵੇ, ਤੇ ਆ ਬਾਹਰ ਬਾਗ ਬਗੀਚੇ ਤੇ ਫੁੱਲ, ਫਲ, ਛਾਵਾਂ ਕੁਝ ਵੀ ਨਜ਼ਰ ਨਹੀਂ ਆਉਂਦਾ। ਕਿਉਂ? ਉਹਨੇ ਆਪਣੀ ਹੋਂਦ ਬਰਕਰਾਰ ਰੱਖੀ ਏ, ਅੱਗੇ ਬਹੁਲਤਾ ਨਹੀਂ ਪ੍ਰਗਟ ਕੀਤੀ। ਜਿਹੜਾ ਦਾਣਾ ਬੀਜ ਆਪਣੀ ਹੋਂਦ ਮਿਟਾ ਗਿਆ, ਉਹਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਬੀਜ ਅੱਗੇ ਨਿਕਲਣਗੇ, ਕਿੰਨੇ ਕੁ ਪੌਦੇ ਨਿਕਲਣਗੇ, ਕਿੰਨੇ ਕੁ ਫਲ ਨਿਕਲਣਗੇ, ਕਿੰਨਿਆਂ ਨੂੰ ਉਹ ਛਾਂ ਦੇਵੇਗਾ, ਕਿੰਨਿਆਂ ਨੂੰ ਸੁਗੰਧੀ ਦੇਵੇਗਾ, ਕਿੰਨਿਆਂ ਨੂੰ ਫਲ ਦੇ ਨਾਲ ਨਿਛਾਵਰ ਕਰੇਗਾ। ਔਰ ਕਹਿਣ ਲੱਗੀ, ਸੱਜਣਾ, ਉਹਨੇ ਬੀਜ ਨੇ ਆਪ ਮਿਟਾਇਆ ਹੈ, ਤੂੰ ਆਪਣੀ ਹਸਤੀ ਹੋਂਦ ਅਜੇ ਤੱਕ ਰੱਖੀ ਬੈਠਾ ਹੈ। ਉਹਨੂੰ ਲੱਗਿਆ ਫੁੱਲ ਕਿਸੇ ਫਿਰਕੇ ਦਾ ਮਹਿਫੂਜ਼ ਨਹੀਂ, ਉਹਨੂੰ ਲੱਗਿਆ ਫਲ ਕਿਸੇ ਫਿਰਕੇ ਦਾ ਮਹਿਫੂਜ਼ ਨਹੀਂ, ਉਹਦੇ ਵਿੱਚ ਬਣਿਆ ਅਨਾਜ ਕਿਸੇ ਫਿਰਕੇ ਦਾ ਮਹਿਫੂਜ਼ ਨਹੀਂ, ਉਹਦੀ ਛਾਇਆ ਕਿਸੇ ਫਿਰਕੇ ਦੀ ਮੁੱਲ ਖਰੀਦੀ ਨਹੀਂ। ਬਈ ਇਹ ਤਾਂ ਸਿੱਖ ਦਾ ਲਾਇਆ ਬੂਟਾ, ਕੋਈ ਹੋਰ ਨਹੀਂ ਬੈਠ ਸਕਦਾ, ਇਹ ਹਿੰਦੂ ਦਾ ਲਾਇਆ ਬੂਟਾ, ਇੱਥੇ ਦੂਜਾ ਨਹੀਂ ਬੈਠ ਸਕਦਾ, ਇਹ ਮੁਸਲਮ ਨੇ ਉਗਾਏ ਹੋਏ ਫੁੱਲ ਨੇ, ਕਿਸੇ ਹੋਰ ਨੂੰ ਇਹ ਸੁਗੰਧੀ ਨਹੀਂ ਦੇਣਗੇ, ਇਹ ਸਿੱਖ ਦੀ ਉਗਾਈ ਹੋਈ ਕਣਕ ਆ ਤੇ ਕੋਈ ਹੋਰ ਨਹੀਂ ਖਾ ਸਕਦਾ। ਨਹੀਂ, ਉਹ ਸਭਨਾਂ ਦਾ ਪੇਟ ਭਰਦੀ ਹੈ, ਸਭਨਾਂ ਨੂੰ ਸੁਗੰਧਿਤ ਕਰਦੀ ਹੈ, ਸਾਰਿਆਂ ਨੂੰ ਛਾਇਆ ਦਿੰਦੇ ਆ। ਇਸੇ ਤਰ੍ਹਾਂ ਜਿਹੜਾ ਰੱਬ ਨਾਲ ਮਿਲ ਜਾਂਦਾ ਨਾ ਜੀ, ਉਹਦੇ ਜੀਵਨ ਵਿੱਚੋਂ ਫਿਰਕਾ ਪ੍ਰਸਤੀ ਮਿਟ ਜਾਂਦੀ ਹੈ। ਇਹ ਹਿੰਦੂ, ਇਹ ਮੁਸਲਮ, ਇਹ ਈਸਾਈ, ਇਹ ਮੁਸਾਈ, ਇਹ ਸਿੱਖ, ਇਹ ਅਸਿੱਖ, ਜਿੰਨਾ ਚਿਰ ਇਹ ਗੱਲ ਮਿਟੀ ਨਹੀਂ, ਅੰਦਰੋਂ ਖਤਮ ਨਹੀਂ ਹੋਈ, ਗੁਸਤਾਖੀ ਮਾਫ਼ ਸਿੱਖਾਂ ਦੇ ਵਿੱਚ ਹੀ ਸਿੱਖ ਨੂੰ ਸਿੱਖ ਦਾ ਵੈਰੀ ਦਿਸੇਗਾ, ਗੁਰੂ ਕੀ ਸੰਗਤ ਵਿੱਚ ਹੀ ਪੰਜੀ ਤੀਹ ਵੈਰੀ ਦਿਸਣਗੇ, ਵਿਰੋਧੀ ਦਿਸਣਗੇ। ਔਰ ਓਨਾ ਚਿਰ ਵਿਰੋਧਾਭਾਸ ਚੱਲਦਾ ਰਹੇਗਾ ਜਿੰਨਾ ਚਿਰ ਆਪਾ ਨਹੀਂ ਮਿਟਾਇਆ। ਜਿਹਨੇ ਆਪਾ ਮਿਟਾਇਆ, ਉਹ ਕਿਸੇ ਦੇਸ਼ ਦਾ, ਕਿਸੇ ਵਸਤੂ ਦਾ, ਇੱਕ ਦਾ ਨਹੀਂ। ਜਿਸ ਤਰ੍ਹਾਂ ਪਰਮਾਤਮਾ ਸਰਬ ਦਾ ਹੈ ਨਾ, ਤੇ ਉਹ ਵੀ ਸਰਬ ਦਾ ਹੀ ਹੋ ਜਾਂਦਾ ਹੈ। ਅੰਨ ਅਨਾਜ ਵੀ ਸਰਬ ਦਾ ਆਧਾਰ ਹੋ ਜਾਂਦਾ ਹੈ। ਭੁੱਖ ਲੱਗੀ ਹੋਵੇ, ਪਿਆਸ ਲੱਗੀ ਹੋਵੇ, ਪਾਣੀ ਪੀਣ ਲੱਗਿਆਂ ਕਦੇ ਪੁੱਛਿਆ ਤੂੰ ਕੌਣ ਜਾਤੀ ਦਾ ਹੈ?
ਪਾਣੀ ਦੀ ਕੋਈ ਜਾਤ ਨਹੀਂ, ਹਵਾ ਦੀ ਕੋਈ ਜਾਤ ਨਹੀਂ, ਪੁਲਾੜ ਦੀ ਕੋਈ ਜਾਤ ਨਹੀਂ। ਰਸਤੇ ਜਾਣਾ ਹੋਵੇ ਤੇ ਪੁੱਛਿਆ ਬਈ ਮੈਂ ਇਹਦੇ ਤੋਂ ਰਸਤਾ ਨਹੀਂ ਪੁੱਛਣਾ, ਇਹਦੇ ਤੋਂ ਰਸਤਾ ਨਹੀਂ ਪੁੱਛਣਾ। ਸਾਨੂੰ ਮੁਬਾਰਕਬਾਦ ਕੋਈ ਦੇਣ ਲੱਗੇ, ਕਦੇ ਪੁੱਛਿਆ ਵੀ ਤੂੰ ਕਿਹੜੀ ਜਾਤ ਦਾ? ਮੈਂ ਮੁਬਾਰਕਬਾਦ ਨਹੀਂ ਕਬੂਲਣੀ। ਕੋਈ ਧਨ ਦੀ ਥੈਲੀ ਦੇਣ ਲੱਗੇ ਤੇ ਕਦੇ ਜਾਤ ਪੁੱਛੀ ਏ? ਪਤਾ ਨਹੀਂ। ਰੱਬ ਦੇ ਨਾਂ ਦੀ ਗੱਲ ਸੁਣਾਉਣ ਲੱਗੇ, ਰੱਬ ਦਾ ਮਾਰਗ ਦਰਸਾਉਣ ਲੱਗੇ, ਰੱਬ ਵਾਲੀ ਗੱਲ ਕਰਨ ਲੱਗੇ ਤੇ ਅਸੀਂ ਕੰਧਾਂ ਖੜੀਆਂ ਕਰ ਦਿੰਦੇ ਹਾਂ ਵਿਚਾਲੇ ਕੰਧਾਂ, ਧਰਮ ਦੇ ਨਾਂ ਤੇ ਕੰਧਾਂ ਨੇ, ਵਿਕਾਰ ਦੇ ਨਾਂ ਤੇ, ਦੁਰਾਚਾਰ ਦੇ ਨਾਂ ਤੇ, ਬਦਫੈਲੀਆਂ ਦੇ ਨਾਂ ਤੇ, ਨਸ਼ਿਆਂ ਦੇ ਨਾਂ ਤੇ ਕੋਈ ਦੀਵਾਰ ਖੜੀ ਨਹੀਂ ਕੀਤੀ ਗਈ। ਜਿੰਨੀਆਂ ਹੋਈਆਂ ਨੇ ਔਰ ਉਹ ਸਾਰੀਆਂ ਦੀਆਂ ਸਾਰੀਆਂ ਧਰਮ ਦੇ ਨਾਂ ਤੇ। ਦੁਨੀਆ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ, ਦੁਨੀਆ ਨੂੰ ਖਤਮ ਕੀਤਾ ਜਾ ਰਿਹਾ ਹੈ ਧਰਮ ਦੇ ਨਾਂ ਤੇ, ਅੰਮ੍ਰਿਤ ਦੇ ਨਾਂ ਤੇ ਜ਼ਹਿਰ ਵਰਤਾਇਆ ਜਾ ਰਿਹਾ ਹੈ। ਔਰ ਖੈਰ, ਹੋਂਦ ਨਹੀਂ ਮਿਟਾਈ। ਗੁਰੂ ਆਵਾਜ਼ ਮਾਰ ਕੇ ਕਹਿੰਦੇ ਰਹੇ ਕਿ ਜੇ ਤੂੰ ਕੁਝ ਚਾਹਣਾ ਤੇ ਮਿਟਾ ਆਪਾ, ਖੁਦ ਕੋ ਮਿਟਾ ਦੇ। चाहता है जे किछ मर्तबा, दाना मिट्टी से मिलकर गुल से गुलशन होता है, ਬਾਗ ਬਗੀਚਾ ਬਣਦਾ ਹੈ। ਜਿੱਦਣ ਆਪ ਮਿਟਾਵੇਂਗਾ, ਉਦਣ ਰੱਬ ਨੂੰ ਪਾ ਲਵੇਂਗਾ। ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤੁਰਾਈ, ਹੋਰ ਕੋਈ ਸਿਆਣਪ ਨਹੀਂ। ਆਪਣੇ ਆਪ ਨੂੰ ਮਿਟਾ ਤੇ ਤੂੰ ਰੱਬ ਹੋ ਜਾ। ਉਹ ਭੰਮਟ ਆਇਆ ਹੈ, ਉਹਨੇ ਆਪਾ ਜਲਾ ਦਿੱਤਾ ਹੈ। ਆਪਾ ਮਿਟਾਉਣ ਵਾਸਤੇ ਆਇਆ ਹੈ। ਉਹ ਇਹ ਨਹੀਂ ਆਇਆ ਕਿ ਇਸ ਕਰਕੇ ਨਹੀਂ ਚੱਲਿਆ ਮੈਂ ਜਾਨਾ ਦੂਜੇ ਨੂੰ ਮਾਰ ਦੂੰ, ਮੈਂ ਆਹ ਕਰ ਦੂੰ। ਗੁਸਤਾਖੀ ਮਾਫ, ਧਰਮੀ ਲੋਕ ਬਹੁਤਾਤ ਅੰਦਰ ਜਿਹੜੇ ਧਰਮ ਦੇ ਮਾਰਗ ਤੇ ਚੱਲਦੇ ਨੇ, ਕਿਉਂਕਿ ਉਹ ਵਿਰਲੇ ਨੇ ਜਿਹੜੇ ਅਪਨੱਤ ਤੇ ਦੀਵਾਰ ਨੂੰ ਮਿਟਾ ਦਿੰਦੇ ਨੇ, ਢਾਹ ਦਿੰਦੇ ਨੇ। ਉਹ ਵਿਰਲੇ ਹੈਨ, ਵਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਉਹ ਜਿਹੜੇ ਬਹੁਤੇ ਆ ਨਾ ਮੇਰੇ ਵਰਗੇ, ਉਹ ਦੀਵਾਰ ਨੂੰ ਮਿਟਾਉਂਦੇ, ਉਹ ਗੁਰੂ ਕੋਲ ਆਉਣ, ਗੁਰਦੁਆਰੇ ਆਉਣ, ਮੰਦਰ ਮਸਜਿਦ ਆਉਣ, ਰੱਬ ਦਾ ਨਾਂ ਲੈਣ, ਉਹ ਦੂਜੇ ਨੂੰ ਮਿਟਾਉਣ ਦੀ ਗੱਲ ਕਰਨਗੇ, ਦੂਜੇ ਨੂੰ ਖਤਮ ਕਰਨ ਦੀ ਗੱਲ ਕਰਨਗੇ। ਤੇ ਗੁਰੂ ਤਾਂ ਕਹਿੰਦਾ ਇੱਧਰ ਨੂੰ ਆਉਣਾ ਹੈ ਤੇ ਮੇਰੇ ਕੋਲ ਆਉਣਾ ਹੈ ਤੇ ਆਪ ਨੂੰ ਮਿਟਾ, ਇਹ ਦੂਜੇ ਦਾ ਸਿਰ ਵੱਢਣ ਨੂੰ ਗੱਲ ਕਰੇਗਾ, ਖਤਮ ਕਰਨ ਦੀ ਗੱਲ ਕਰੇਗਾ। ਮਹਾਰਾਜ ਤਾਂ ਕਹਿੰਦੇ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਧਰ ਨੂੰ ਆ ਤੇ ਕਿਤੇ ਨਾ ਆਖੀਂ ਮੈਂ ਸਿਰ ਭੇਟ ਕਰ ਦਿੱਤਾ। ਸਿਰ ਦੀਜੈ ਕਾਨ ਨਾ ਕੀਜੈ। ਇੱਥੇ ਤਾਂ ਹਉਮੈ ਨਾ ਕਰ ਲਈਂ, ਜਦੋਂ ਹਉਮੈ ਕਰ ਲਈ, ਤੇਰਾ ਕੀਤਾ ਦਾਨ, ਤੇਰਾ ਜਪਿਆ ਨਾਮ, ਤੇਰੀ ਕੀਤੀ ਸੇਵਾ ਸਿਮਰਨ ਥਾਏ ਨਹੀਂ ਪੈਣਾ। ਜੇ ਅੰਦਰ ਹਉਮੈ ਆ ਗਈ, ਹੰਕਾਰ ਆ ਗਿਆ, ਆਪਣੇ ਆਪ ਨੂੰ ਮਿਟਾਉਣ ਵਾਸਤੇ ਤੂੰ ਸਿੱਖਾ ਤੁਰਦਾ ਹੈ, ਧਾਰਮਿਕ ਧਰਮ ਦੇ ਮਾਰਗ ਤੇ ਪੈਰ ਧਰਦਾ ਹੈ, ਇਹ ਵਿਚਾਰ ਲੈ ਕੇ ਤੁਰ, ਮੈਂ ਖੁਦ ਨੂੰ ਮਿਟਾਉਣਾ ਹੈ, ਮੈਂ ਖੁਦ ਨੂੰ ਬਦਲਾਉਣਾ ਹੈ। ਆਪਣੇ ਵਿਚਾਰ, ਆਪਣੀ ਖਿਆਲਾਤ, ਆਪਣੀ ਹਸਤੀ ਹੋਂਦ, ਇਹਨੂੰ ਮਿਟਾਉਣਾ ਹੈ ਤੇ ਰੱਬ ਨੂੰ ਪਾਉਣਾ ਹੈ। ਮੈਂ ਕਿਸੇ ਮਨੁੱਖ ਵਰਗਾ ਨਹੀਂ, ਮੈਂ ਖੁਦ ਰੱਬ ਵਰਗਾ ਹੋਣਾ ਹੈ, ਖੁਦ ਰੱਬ ਵਰਗਾ ਹੋਣਾ ਹੈ। ਰੱਬ ਵਰਗੇ ਤਾਂ ਹੋਵਾਂਗੇ ਜੇ ਉਹਦੇ ਬੋਲ, ਉਹਦਾ ਮਾਰਗ, ਉਹਦੀ ਵਿਚਾਰ, ਉਸ ਤਰ੍ਹਾਂ ਤੁਰਨਾ, ਉਸ ਤਰ੍ਹਾਂ ਬੋਲਣਾ, ਉਵੇਂ ਜਿਵੇਂ ਉਹ ਸਰਬ ਕਾਇਨਾਤ ਦੀ ਗੱਲ ਕਰਦਾ ਹੈ, ਕਰਨਾ, ਵੈਰ ਵਿਰੋਧ ਨੂੰ ਤਿਆਗਣਾ, ਫਿਰ ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੋ ਜਾਂਦਾ ਹੈ। ਔਰ ਭੰਮਟ ਨੇ ਆਪਾ ਮਿਟਾ ਦਿੱਤਾ ਹੈ। ਤੈਸੀ ਪ੍ਰਿਆ ਪ੍ਰੇਮ ਨੇਮ ਪ੍ਰੇਮਣੀ ਸੁਮਾਰ ਹੈ। ਕਹਿੰਦੇ ਉਹ ਪਤੀਬਰਤਾ ਬੀਬੀ ਵੀ ਆਪਣੀ ਗੱਲ ਮੂਹਰੇ ਨਹੀਂ ਆਪਣੇ ਮਾਲਕ ਦੇ ਰੱਖਦੀ, ਆਪਣੀ ਅਪਣੱਤ ਨੂੰ ਛੱਡ ਕੇ ਕੀ ਖਾਣਾ ਹੈ, ਕੀ ਜਾਣਾ ਹੈ, ਕਿੱਥੇ ਆਉਣਾ ਹੈ, ਕਿੱਥੇ ਜਾਣਾ ਹੈ, ਉਹ ਉਹਦੀਆਂ ਗੱਲਾਂ ਨੂੰ ਤਰਜੀਹ ਦਿੰਦੀ ਹੈ। ਰੱਬ ਨੂੰ ਪਾਉਣਾ ਹੈ ਤੇ ਤੇਰੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ। ਰੱਬ ਨੂੰ ਪਾਇਆ ਸੀ ਤਾਂ ਹੀ ਨਹੀਂ ਰੱਬ ਮੂਹਰੇ ਲਿਸਟ ਜਾਰੀ ਕਰਦੇ ਨੇ, ਮੈਨੂੰ ਆਹ ਵੀ ਦੇ, ਆਹ ਵੀ ਦੇ, ਆਹ ਵੀ ਦੇ, ਆਹ ਵੀ ਦੇ, ਆਹ ਵੀ ਦੇ। ਪਰ ਨਹੀਂ ਮੰਗਦੇ ਤੇ ਰੱਬ ਨੂੰ ਨਹੀਂ ਮੰਗਦੇ, ਨਾਮ ਨੂੰ ਨਹੀਂ ਮੰਗਦੇ ਔਰ ਉਹਦੀ ਕਿਰਪਾ ਨੂੰ ਨਹੀਂ ਮੰਗਦੇ। ਇਹ ਨਹੀਂ ਕਹਿੰਦੇ ਤੂੰ ਆ, ਮੇਰੇ ਘਰ ਵਿੱਚ ਤੂੰ ਚਾਹੀਦਾ ਹੈ, ਮੇਰੇ ਜੀਵਨ ਵਿੱਚ ਤੂੰ ਚਾਹੀਦਾ ਹੈ। ਨਹੀਂ, ਮੇਰੀਆਂ ਲੋੜਾਂ ਪੂਰੀਆਂ ਕਰ ਦੇ, ਤੂੰ ਗੁਰਦੁਆਰੇ ਬੈਠ, ਤੂੰ ਮੰਦਰ ਵਿੱਚ ਬੈਠ, ਤੂੰ ਮਸਜਿਦ ਵਿੱਚ ਬਹੁਤ ਅੱਛਾ ਲੱਗਦਾ ਹੈ। ਮੇਰੇ ਘਰੇ ਤੇਰੇ ਲਈ ਜਗ੍ਹਾ ਨਹੀਂ। ਮੇਰੇ ਘਰੇ ਤਾਂ ਉਹ ਮੇਰੇ ਜਵਾਕਾਂ ਨੂੰ ਹੀ ਜਗ੍ਹਾ ਨਹੀਂ ਪੂਰੀ ਆਉਂਦੀ ਤੇ ਤੇਰੇ ਲਈ ਕਿੱਥੇ ਮੈਂ ਥਾਂ ਬਣਾਵਾਂ? ਮੇਰੇ ਘਰ ਹਿਰਦੇ ਵਿੱਚ ਤਾਂ ਹੋਰ ਹੀ ਖਿਆਲਾਤ ਬਹੁਤ ਨੇ, ਤੇਰੇ ਵਾਲੇ ਕਿੱਥੋਂ ਉਪਜਾਵਾਂ? ਉਹ ਬੀਬੀ ਤਾਂ ਸੁੱਖ ਪਾਉਂਦੀ ਏ, ਉਹਦੇ ਬੋਲ ਵੀ ਆਪਣੇ ਮਾਲਕ ਨੂੰ ਪ੍ਰਸੰਨ ਕਰਨ ਵਾਲੇ ਹੁੰਦੇ, ਉਹਦੇ ਅਨੁਕੂਲ, ਖਾਣਾ ਵੀ ਉਹਦੇ ਅਨੁਕੂਲ, ਉਹਦਾ ਬਾਣਾ ਪਹਿਨਣਾ ਵੀ ਉਹਦੇ ਅਨੁਕੂਲ ਏ, ਤਾਂ ਉਹ ਮਾਲਕ ਨੂੰ ਔਰ ਪ੍ਰਸੰਨ ਕਰਦੀ ਏ, ਮਾਲਕ ਨੂੰ ਦੇ ਅਨੁਕੂਲ ਹੋ ਕੇ।
ਉਹਦੇ ਕਿਸੇ ਵੀ ਡਰ ਦੀ ਇਸ ਗੱਲ ਤੋਂ ਆ ਕਿ ਕਿਤੇ ਐਸਾ ਬੋਲ, ਐਸਾ ਕਦਮ, ਐਸਾ ਖਿਆਲ, ਐਸਾ ਖਾਣਾ, ਐਸਾ ਵਸਤਰ ਨਾ ਪਹਿਨਿਆ ਜਾਏ ਜੋ ਮੇਰੇ ਘਰ ਵਾਲੇ ਨੂੰ, ਮੇਰੇ ਮਾਲਕ ਨੂੰ ਚੰਗਾ ਨਹੀਂ ਲੱਗਦਾ। ਕਿਸੇ ਐਸੀ ਜਗ੍ਹਾ ਤੇ ਨਾ ਜਾਇਆ ਜਾਏ ਜੋ ਉਹਨੂੰ ਚੰਗਾ ਨਹੀਂ ਲੱਗਦਾ। ਤੇ ਸਿੱਖ ਕਹਿੰਦਾ, ਗੁਰੂ ਨੂੰ ਲੱਗੇ ਜਾਂ ਨਾ ਲੱਗੇ, ਮੈਨੂੰ ਚੰਗਾ ਲੱਗਣਾ ਚਾਹੀਦਾ, ਮੈਂ ਜਿੱਥੇ ਮਰਜ਼ੀ ਜਾਵਾਂ, ਮੈਂ ਜੋ ਮਰਜ਼ੀ ਖਾਵਾਂ, ਮੈਂ ਜੋ ਮਰਜ਼ੀ ਪਹਿਨਾਂ, ਜਿੱਥੇ ਮਰਜ਼ੀ ਆਵਾਂ ਜਾਵਾਂ। ਕਹਿੰਦੇ ਨਹੀਂ, ਉਹ ਤਾਂ ਕੇਵਲ ਇੱਕ ਸਰੀਰ ਦੁਨੀਆ ਦਾ ਜੀਵ ਏ, ਤੂੰ ਸਰਬ ਕਾਇਨਾਤ ਦੇ ਮਾਲਕ ਨੂੰ ਮਿਲਣਾ ਹੈ। ਤੇਰਾ ਸਾਸ ਵੀ ਉਦੋਂ ਔਰ ਪੁੱਠਾ ਨਾ ਚੱਲੇ, ਉਲਟਾ ਨਾ ਚੱਲੇ, ਖਿਆਲਾਤ ਨਾ ਬਣੇ, ਵਾਹਿਗੁਰੂ ਦੇ ਅਨੁਕੂਲ ਚੱਲ, ਤਾਂ ਉਹਦੀ ਪ੍ਰਸੰਨਤਾ ਹੋਵੇਗੀ। ਉਸ ਨੂੰ ਸੰਭਾਲ, ਉਸ ਨੂੰ ਜਪ, ਤੇਰੇ ਹਰ ਖਿਆਲ ਵਿੱਚ ਉਹ ਹੋਵੇ, ਉਹਦੇ ਬਿਨਾਂ ਨਹੀਂ। ਭਾਈ ਸਾਹਿਬ ਕਹਿੰਦੇ, ਜਲ ਸੇ ਨਿਕਸ ਜੈਸੇ ਮੀਨ ਮਰ ਜਾਤ ਤਾਤ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਬਈ ਇਸ ਕਰਕੇ ਜਲ ਦੇ ਵਿੱਚੋਂ ਮਛਲੀ ਨਿਕਲ ਕੇ, ਮੀਨ ਮੈਨੇ ਮੱਛੀ, ਜੈਸੇ ਜਿਸ ਤਰ੍ਹਾਂ, ਮਰ ਜਾਤ ਮਰ ਜਾਂਦੀ, ਤਾਤ, ਤਾਤ ਮੈਨੇ ਪੁੱਤਰ ਵੀ ਹੁੰਦਾ ਹੈ ਔਰ ਤਾਤ ਮੈਨੇ ਈਰਖਾ ਵੀ ਹੁੰਦੀ ਹੈ, ਤੇ ਇੱਥੇ ਤਾਤ ਮੈਨੇ ਆ ਔਰ ਬਹੁਤ ਛੇਤੀ, ਕਿਉਂਕਿ ਇਸ ਕਰਕੇ ਔਰ ਬਾਣੀ ਦੇ ਅਰਥ ਕਰਨ ਲੱਗਿਆਂ, ਬਾਣੀ ਨੂੰ ਪੜ੍ਹਨ ਲੱਗਿਆਂ, ਵਿਚਾਰਨ ਲੱਗਿਆਂ ਬੜੀ ਵਿਸ਼ਾਲਤਾ ਵਾਲੀ ਬੁੱਧੀ ਚਾਹੀਦੀ। ਜੇ ਕਹਾਂਗੇ ਇਹਦਾ ਅਰਥ ਇੱਕੋ ਹੀ ਹੈ ਤੇ ਫਿਰ ਦੂਜੇ ਪਾਸੇ ਨਹੀਂ ਜਾਇਆ ਜਾਏਗਾ, ਫਿਰ ਉੱਥੇ ਜਦੋਂ ਉਹ ਪ੍ਰਕਰਨ ਆਵੇਗਾ ਉਦੋਂ ਕੀ ਕਰਾਂਗੇ? ਇਸ ਲਈ ਗੁਰੂ ਸੁਮੱਤ ਬਖਸ਼ੇ। ਕਹਿੰਦੇ ਪਾਣੀ ਵਿੱਚੋਂ ਨਿਕਲੀ ਤਾਤ ਝਟਪਟ ਹੀ ਮਰ ਜਾਂਦੀ ਹੈ, ਤੜਫ ਤੜਫ ਕੇ ਮਰ ਜਾਂਦੀ। ਜਲ ਤੇ ਨਿਕਸੀ ਫੂਟ ਮਰਾਂ, ਉਹਦਾ ਜਲ ਜੀਵਨ ਹੈ, ਉਹਦਾ ਪਾਣੀ ਜੀਵਨ ਹੈ, ਤੇ ਗੁਰਸਿੱਖ ਦਾ ਬਾਣੀ ਜੀਵਨ ਹੈ। ਉਹ ਗੁਰੂ ਤੋਂ ਦੂਰ ਹੋ ਕੇ ਜਿਉਣਾ ਨਹੀਂ ਚਾਹੁੰਦਾ, ਗੁਰੂ ਤੋਂ ਦੂਰ ਰਹਿ ਕੇ ਜ਼ਿੰਦਗੀ ਨਹੀਂ ਮਾਣਨੀ ਚਾਹੁੰਦਾ। ਬਿਰਹ ਬਿਯੋਗ ਬਿਰਹਨੀ ਬਪਹਾਰ ਹੈ। ਉਹ ਬੀਬੀ ਆਪਣੇ ਮਾਲਕ ਤੋਂ ਵਿਛੜ ਕੇ ਆਪਣਾ ਜੀਵਨ ਨਹੀਂ ਮੰਨਦੀ, ਉਹਨੂੰ ਖਾਣਾ ਨਹੀਂ ਭਾਉਂਦਾ, ਪਹਿਨਣਾ ਨਹੀਂ ਭਾਉਂਦਾ, ਔਰ ਖਿਆਲਾਤ ਜਿਹੜੇ ਨੇ ਹਿਰਦੇ ਦੀ ਬੇਚੈਨੀ ਵਧੀ ਰਹਿੰਦੀ।
ਮਾਲਕ ਤੋਂ ਦੂਰੀ ਬਣ ਗਈ। ਗੁਰਸਿੱਖ ਦੇ ਵੀ ਮਾਲਕ ਤੋਂ ਦੂਰ ਹੋਣ ਕਰਕੇ ਬੇਚੈਨੀ, ਚੰਗਾ ਖਾਣਾ ਨਹੀਂ, ਚੰਗਾ ਪਹਿਨਣਾ ਨਹੀਂ, ਮਾਲਕ ਤੋਂ ਵਿਛੜੇ, ਮਾਲਕ ਦੇ ਮਾਰਗ ਤੇ ਚੱਲ ਪਏ, ਕੋਈ ਧਰਵਾਸ ਸੀ ਉਹਦੇ ਵੱਲ ਨੂੰ ਚੱਲ ਰਹੇ, ਮੰਜ਼ਲ ਤੇ ਪਹੁੰਚਾਂਗੇ। ਮਾਲਕ ਦੇ ਬੋਲ ਆਉਣ ਲੱਗ ਪਏ, ਸੁਣਾਈ ਦੇਣ ਲੱਗ ਪਏ, ਤੇ ਜਿਹੜਾ ਸਾਡੇ ਨਾਲ ਗੱਲਾਂ ਕਰਨ ਲੱਗ ਪਿਆ, ਇੱਕ ਦਿਨ ਦੀਦਾਰ ਹੋਵੇਗਾ। ਉਸ ਤਰ੍ਹਾਂ ਦਾ ਵਿਵਹਾਰ, ਉਸ ਤਰ੍ਹਾਂ ਦਾ ਵਿਚਾਰ, ਉਸ ਤਰ੍ਹਾਂ ਦਾ ਖਿਆਲਾਤ ਆਪਣੇ ਆਪ ਨੂੰ ਬਣਾਈਏ ਕਿ ਮਾਲਕ ਨੂੰ ਪਾਈਏ, ਮਾਲਕ ਨਾਲ ਮਿਲ ਜਾਈਏ। ਉਹ ਕਰਮ, ਉਹ ਵਿਚਾਰ, ਉਹ ਖਿਆਲਾਤ ਔਰ ਉਹ ਕੁਝ ਨਾ ਕਰੀਏ ਔਰ ਜੋ ਮਾਲਕ ਦੇ ਅਨੁਕੂਲ ਨਹੀਂ ਹੈ, ਮਾਲਕ ਤੋਂ ਉਲਟਾ ਲੈ ਜਾਣ ਵਾਲਾ ਹੈ। ਅਸੀਂ ਖੁਦ ਨੂੰ ਬਦਲੀਏ, ਆਪਣੇ ਵਿਚਾਰ ਬਦਲਨੇ ਆ, ਆਪਣਾ ਮਾਰਗ ਬਦਲਣਾ ਹੈ, ਆਪਣਾ ਸੰਗ ਬਦਲਣਾ ਹੈ, ਆਪਣੀ ਸਰੋਤ ਬਦਲਣੀ ਹੈ, ਆਪਣੇ ਬੋਲ ਬਦਲਨੇ ਆ, ਆਪਣੇ ਰਸ ਕਸ ਬਦਲਨੇ ਆ, ਆਪਣੀ ਨਜ਼ਰ ਬਦਲਣੀ ਹੈ, ਆਪਣੇ ਫੁਰਨੇ ਬਦਲਨੇ, ਆਪਣੀ ਚਿਤਵਣੀ ਬਦਲਣੀ ਹੈ। ਤੇ ਬਦਲਾਉ ਫਿਰ ਇਹ ਆਏਗਾ, ਬ੍ਰਹਮ ਹੋ ਜਾਵੇਗਾ, ਰੱਬ ਦਾ ਰੂਪ ਹੋ ਜਾਏਗਾ। ਗੁਰੂ ਸਾਡੇ ਤੇ ਸਭਨਾਂ ਤੇ ਕਿਰਪਾ ਕਰੇ, ਸਾਡੇ ਜੀਵਨ ਅੰਦਰ ਬਦਲਾਵ ਆਵੇ, ਸਾਡਾ ਮਿਲਾਪ ਗੁਰੂ ਨਾਲ ਹੋਏ, ਗੁਰੂ ਦੇ ਮਾਰਗ ਦੇ ਪੰਧੀ ਬਣੀਏ, ਗੁਰੂ ਵਾਲੇ ਗੁਣਾਂ ਨੂੰ ਗ੍ਰਾਹੀ ਬਣੀਏ, ਫਿਰ ਸਾਡਾ ਆਇਆ ਸਫਲਾ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਜੀ ਦੀ ਸੰਗਤ, ਸਤਿਗੁਰੂ ਬਖਸ਼ਣ ਯੋਗ, ਗਰੀਬ ਨਵਾਜ਼ ਸਾਡੇ ਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਸਾਨੂੰ ਸੁਮਤੀ ਬਖਸ਼ਣ, ਸਾਡਾ ਮਿਲਾਪ ਸਤਿਗੁਰੂ ਨਾਲ ਹੋਵੇ, ਸਾਡਾ ਆਇਆ ਜੀਵਨ ਸਫਲਾ। ਰੋਜ਼ ਥੋੜਾ ਥੋੜਾ ਪੰਧ, ਥੋੜੀ ਥੋੜੀ ਵਿਚਾਰ, ਥੋੜਾ ਥੋੜਾ ਬਦਲਾਓ ਲਿਆਵਾਂਗੇ, ਸਫ਼ਰ ਕਰਦੇ ਜਾਵਾਂਗੇ, ਸਤਿਗੁਰੂ ਨੂੰ ਮਿਲ ਜਾਵਾਂਗੇ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਸਤਿਗੁਰੂ ਦੇ ਹਜ਼ੂਰ ਅਰਦਾਸ ਬੇਨਤੀ ਕਰੀਏ, ਸਾਡੇ ਤੇ ਸਤਿਗੁਰੂ ਸਾਰਿਆਂ ਤੇ ਮਿਹਰ ਕਰਨ, ਸਾਡਾ ਮਿਲਾਪ ਹੋਵੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।